ਸਰ, ਅੱਜ ਸ਼ਹੀਦਾਂ ਦੇ ਸਮਾਰਕ ਤੇ ਨਤਮਸਤਕ ਹੋਏ ਹੋ ਔਰ ਅੱਜ ਜਨਮ ਦਿਹਾੜਾ ਹੈ ਸੁਖਦੇਵ ਥਾਪਰ ਜੀ ਦਾ। ਕੱਲ ਵੀ ਜਿਹੜੇ ਹੈਗੇ ਭਗਵੰਤ ਮਾਨ ਸਾਹਿਬ ਵੀ ਉੱਥੇ ਸ਼ਰਧਾ ਭੇਟ ਗਏ।
ਦੇਖੋ, ਇਹ ਮਹਾਨ ਸ਼ਹੀਦ ਸੁਖਦੇਵ ਥਾਪਰ ਦੇ ਸਥਾ- ਸਥਾਨ ਤੇ ਆਏ ਆ। ਇਹ ਸ਼ਹੀਦ ਜਿਹੜੇ ਆ, ਇਹ ਦੁਨੀਆ 'ਚ ਅਜੂਬਾ ਜੰਮੇ ਸੀ, ਅਜੂਬਾ ਹੀ ਰਹਿਣਾ ਵਾ ਇਹਨਾਂ ਨੇ। ਇਹਨਾਂ ਦੇ ਸਦਕੇ ਅਸੀਂ ਅੱਜ ਲੋਕ ਆਨੰਦ ਮਾਣ ਰਹੇ ਆ। ਜਿਹੜਾ ਦੁਨੀਆ ਦੇ ਵਿੱਚ ਅਸੀਂ ਤੁਰੇ ਫਿਰਦੇ ਆ, ਉਹ ਸਭ ਇਹਨਾਂ ਦੀ ਦੇਣ ਆ। ਮੈਂ ਅੱਜ ਦੇ ਦਿਨ ਇਹੀ ਕਹੂੰਗਾ ਕਿ ਐ ਦੁਨੀਆ ਦੇ ਬੰਦਿਓ ਪੂਜੋ, ਐ ਦੁਨੀਆ ਦੇ ਬੰਦਿਓ ਪੂਜੋ, ਪੂਜੋ ਇਹਨਾਂ ਇਨਸਾਨਾਂ ਨੂੰ, ਦੇਸ਼ ਦੀ ਖਾਤਰ ਵਾਰ ਗਏ ਜੋ ਪਿਆਰੀਆਂ ਪਿਆਰੀਆਂ ਜਾਨਾਂ।
ਇਹਨਾਂ ਦੀ ਇੱਕ ਪਰਿਵਾਰ ਦੀ ਇੱਕ ਮੰਗ ਸੀਗੀ ਰਸਤੇ ਦੀ, ਲਗਾਤਾਰ ਰਸਤਾ ਖੁੱਲ੍ਹਣ ਦੀ ਮੰਗ।
ਦੇਖੋ, ਗੱਲ ਸੁਣੋ, ਕਈ ਗੱਲਾਂ ਕਾਨੂੰਨੀ ਤੌਰ ਤੇ ਅੜਚਨਾਂ ਹੁੰਦੀਆਂ ਨੇ, ਉਹ ਕਾਨੂੰਨ ਨੇ ਆਪਣਾ ਕੰਮ ਕਰਨਾ। ਜਿਹਦੀ ਕੋਈ ਸੁਖਦੇਵ ਥਾਪਰ ਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਉਹ ਤਾਂ ਦੇਸ਼ ਦੇਸ਼ ਹੀ ਉਹਨਾਂ ਦਾ ਵਾ, ਦੇਸ਼ ਹੀ ਉਹਨਾਂ ਦਾ, ਉਹਨਾਂ ਦਾ ਰਹਿਣਾ ਵਾ।
ਮੈਂ ਗੋਲਡੀ ਸੱਭਰਵਾਲ। ਅੱਜ ਸਾਡੇ ਦੇਸ਼ ਦੇ ਸ਼ਹੀਦ ਆਜ਼ਮ ਸ਼੍ਰੀ ਸੁਖਦੇਵ ਥਾਪਰ ਜੀ ਦੇ ਜਨਮ ਸਥਲੀ ਦੇ ਉੱਤੇ ਅੱਜ ਉਹਨਾਂ ਦਾ ਜਨਮ ਦਿਵਸ ਬੜੇ ਹੀ ਧੂਮਧਾਮ ਦੇ ਨਾਲ ਮਨਾਇਆ ਗਿਆ ਹੈ। ਮੈਂ ਸਮਝਦਾ ਅੱਜ ਦੇ ਨੌਜਵਾਨਾਂ ਨੂੰ ਸਾਰਿਆਂ ਨੂੰ ਹੀ ਅੱਜ ਉਹਨਾਂ ਦੇ ਪੈਤਰਿਕ ਜਿਹੜਾ ਸਥਾਨ ਹੈ, ਉਹਨਾਂ ਦਾ ਘਰ ਹੈ, ਇੱਥੇ ਸਾਰਿਆਂ ਨੂੰ ਆ ਕੇ ਨਤਮਸਤਕ ਹੋਣਾ ਚਾਹੀਦਾ ਹੈ, ਕਿਉਂਕਿ ਜੋ ਅੱਜ ਅਸੀਂ ਦੇਸ਼ ਦੀ ਆਜ਼ਾਦੀ ਮਾਣਦੇ ਹਾਂ, ਅੱਜ ਅਸੀਂ ਆਜ਼ਾਦ ਘੁੰਮ ਰਹੇ ਹਾਂ, ਸੋ ਇਹਨਾਂ ਸ਼ਹੀਦਾਂ ਕਰਕੇ ਆ ਸਾਰਾ ਕੁਛ। ਸੋ ਅੱਜ ਦੇ ਦਿਨ ਦੇ ਉੱਤੇ ਸਾਰੇ ਹੀ ਜੋ ਸਮਾਜ ਸੇਵਕ ਹੈ, ਲੁਧਿਆਣਾ ਸ਼ਹਿਰ ਦੇ ਰਾਜਨੀਤਿਕ ਲੋਕ ਹੈ ਔਰ ਸਾਰੇ ਹੀ ਉਹਦੇ ਨਾਲ ਨਾਲ ਧਾਰਮਿਕ ਅ, ਸੰਸਥਾਵਾਂ ਦੇ ਵੀ ਜੋ ਲੋਕ ਹੈ, ਉਹ ਅੱਜ ਸ਼੍ਰੀ ਸੁਖਦੇਵ ਥਾਪਰ ਜੀ ਦੀ ਜਨਮ ਸਥਲੀ ਦੇ ਉੱਤੇ ਆ ਕੇ ਨਤਮਸਤਕ ਹੋਏ ਨੇ। ਸੋ ਮੈਂ ਇੰਨੇ ਕਹਿੰਦਾ ਹੋਇਆ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਜੈ ਹਿੰਦ, ਜੈ ਭਾਰਤ।
ਅ, ਜਿਹੜਾ ਪ੍ਰੋਗਰਾਮ ਸ਼ਹੀਦ ਸੁਖਦੇਵ ਯਾਦਗਾਰੀ ਟਰਸਟ ਜਦੋਂ ਉਹਦੇ ਵੱਲੋਂ ਕੀਤਾ ਜਾ ਰਿਹਾ, ਉਹਦੇ ਵਿੱਚ ਅੱਜ ਅਸੀਂ ਸਾਰੇ ਸ਼ਾਮਲ ਹੋਣ ਆਏ ਹਾਂ ਇੱਥੇ ਔਰ ਉਹਨਾਂ ਵੱਲੋਂ ਖੂਨਦਾਨ ਕੈਂਪ ਵੀ ਨਾਲ ਲਗਾਇਆ ਜਾ ਰਿਹਾ ਹੈ, ਹਵਨ ਵਗੈਰਾ ਕੀਤਾ ਜਾ ਰਿਹਾ ਹੈ। ਤੋ ਇਸ ਥਾਂ ਉੱਤੇ ਅੱਜ ਜਿਹੜੀ ਇਹ ਸ਼ਹੀਦ ਸੁਖਦੇਵ ਦੀ ਜਨਮ ਸਥਲੀ ਹੈ, ਇੱਥੇ ਆ ਕੇ ਮੈਂ ਆਪਣੇ ਆਪ ਨੂੰ ਸੁਭਾਗਾ ਮਹਿਸੂਸ ਕਰਦਾ। ਅ, ਸਾਡੇ ਦੇਸ਼ ਦੀ ਆਜ਼ਾਦੀ ਦੀ ਲੜਾਈ ਦੇ ਵਿੱਚ ਇੱਕ ਜਿਹਨੂੰ ਕਹਾਂਗੇ ਬਹੁਤ ਵੱਡਾ ਟਰਨਿੰਗ ਪੁਆਇੰਟ ਸੀ, ਜਦੋਂ ਸ਼ਹੀਦ ਭਗਤ ਸਿੰਘ, ਸ਼ਹੀਦ ਰਾਜਗੁਰੂ ਤੇ ਸ਼ਹੀਦ ਸੁਖਦੇਵ ਜੀ, ਜਦੋਂ ਉਹਨਾਂ ਵੱਲੋਂ ਆਪਣਾ ਬਲੀਦਾਨ ਦਿੱਤਾ ਗਿਆ ਔਰ ਉਸ ਤੋਂ ਬਾਅਦ ਜਿਹੜਾ ਹੈ ਅੰਗਰੇਜ਼ ਜਿਹੜੇ ਨੇ ਉਹਨਾਂ ਨੂੰ ਇਹ ਅ, ਸਾਡੇ ਦੇਸ਼ ਦੇ ਕ੍ਰਾਂਤੀਕਾਰੀਆਂ ਦੀ ਸਟਰੈਂਥ ਦਾ ਜਿਹੜਾ ਉਹ ਪਤਾ ਲੱਗਿਆ ਕਿ ਇਹ ਦੇਸ਼ ਦੇ ਜਿਹੜੇ ਕ੍ਰਾਂਤੀਕਾਰੀ ਨੌਜਵਾਨ ਨੇ ਉਹ ਆਪਣੇ ਦੇਸ਼ ਨੂੰ ਆਜ਼ਾਦ ਕਰਾਉਣ ਲਈ ਕੁਝ ਵੀ ਕਰ ਸਕਦੇ ਨੇ। ਸੋ ਉਸ ਤੋਂ ਬਾਅਦ ਜਿਹੜਾ ਹੈ ਅੰਗਰੇਜ਼ਾਂ ਨੂੰ ਜਿਹਨੂੰ ਕਹਾਂਗੇ ਕਿ ਟਰਨਿੰਗ ਪੁਆਇੰਟ ਆਇਆ ਕਿ ਅੰਗਰੇਜ਼ਾਂ ਨੂੰ ਭਾਰਤ ਛੱਡਣ ਲਈ ਮਜਬੂਰ ਹੋਣਾ ਪਿਆ। ਸੋ ਅੱਜ ਅਸੀਂ ਇੱਥੇ ਉਹਨਾਂ ਦੇ ਸ਼ਹੀਦ ਜਨਮ ਸਥਲੀ ਉੱਤੇ ਉਹਨਾਂ ਨੂੰ ਨਤਮਸਤਕ ਹੋ ਕੇ ਆਪਣੇ ਸ਼ਰਧਾ ਦੇ ਫੁੱਲ ਭੇਂਟ ਕਰਦੇ ਹਾਂ ਔਰ ਇਸ ਥਾਂ ਤੋਂ, ਇਸ ਜਗ੍ਹਾ ਦੇ ਵਿੱਚ, ਇਹ ਜਗ੍ਹਾ ਜਿੱਥੇ ਸ਼ਹੀਦ ਸੁਖਦੇਵ ਨੇ ਜਨਮ ਲਿਆ, ਉਸ ਜਗ੍ਹਾ ਤੋਂ ਅਸੀਂ ਸਾਰੇ ਪ੍ਰੇਰਣਾ ਲਈਏ, ਉਹਨਾਂ ਦੇ ਬਲੀਦਾਨ ਤੋਂ ਪ੍ਰੇਰਣਾ ਲਈਏ ਔਰ ਆਪਣੇ ਦੇਸ਼ ਲਈ ਜਿਹੜਾ ਹੈ ਸਾਨੂੰ ਕੁਝ ਵੀ ਜਿਹਨੂੰ ਕਹਾਂਗੇ ਜਜ਼ਬਾ ਪੈਦਾ ਕਰੀਏ ਕਿ ਕੁਝ ਵੀ ਕਰ ਮਿਟੀਏ।
ਇੱਕ ਸਰ, ਦਮਨ ਦੀ ਕੋਠੀ ਮਾਮਲੇ ਤੁਸੀਂ ਕੁਝ ਕਾਰਵਾਈ ਕੀਤੀ ਹੈ, ਮੁਲਾਜ਼ਮ ਸਸਪੈਂਡ ਕੀਤੇ ਹੈਗੇ, ਕੀ ਸਰ ਮਾਮਲਾ?
ਉਹਦੇ ਵਿੱਚ ਦੇਖੋ, ਦੋ ਉਹਨਾਂ ਨੇ ਉਸ ਦਿਨ ਕੋਈ ਜਵਾਬ ਨਹੀਂ ਦਿੱਤਾ ਸੀ ਆਪਣਾ ਵੀ ਉਹਨਾਂ ਨੇ ਚਿੱਠੀ ਦਾ ਕੀ ਕੀਤਾ, ਜਿਹੜੀ ਐਨਓਸੀ ਦੀ ਚਿੱਠੀ ਆਈ ਸੀ। ਸੋ ਉਹਨਾਂ ਦੋਵਾਂ EMPLOYEES ਦਾ ਰਿਕਾਰਡ ਅਸੀਂ ਕੱਲ੍ਹ ਛਾਣ ਲਿਆ। ਉਹ ਦੋ EMPLOYEE, ਉਹਨਾਂ ਦਾ ਕਸੂਰ ਕੋਈ ਨਹੀਂ ਹੈ, ਲੇਕਿਨ ਡਰਾਇੰਗ ਬ੍ਰਾਂਚ ਜਿਹੜੀ ਆ, ਉਹਦੇ 'ਚ ਤਿੰਨ EMPLOYEE ਜਿਹੜੇ ਸਾਡੇ ਹੈੱਡ ਡਰਾਫਟਸਮੈਨ, ਏਟੀਪੀ ਔਰ ਡਰਾਫਟਸਮੈਨ ਜਿਹੜਾ ਹੈ, ਉਹ ਤਿੰਨਾਂ ਦੇ ਖਿਲਾਫ ਸਰਕਾਰ ਨੂੰ ਮੈਂ ਲਿਖ ਦਿੱਤਾ।
ਸਰ, ਕਿਤੇ ਨਾ ਕਿਤੇ ਉਹ ਕਹਿੰਦੇ ਵੀ ਇਹ ਸ- ਕੋਈ ਸਾਜ਼ਿਸ਼ ਕੀਤੀ ਗਈ, ਕਹਿੰਦੇ ਰਾਤ ਦੇ ਸਵਾ ਬਾਰਾਂ ਵਜੇ ਕਹਿੰਦੇ ਨੋਟਿਸ ਭੇਜਿਆ ਗਿਆ।
ਨਹੀਂ, ਮੈਂ ਤੁਹਾਨੂੰ ਦੱਸਦਾ, ਮੈਨੂੰ ਜਦੋਂ ਉਹਨਾਂ ਵੱਲੋਂ ਧਿਆਨ ਚ ਲਿਆ, ਮੇਰੇ ਧਿਆਨ ਚ ਆਇਆ ਕਿ ਮੇਰਾ ਐਨਓਸੀ ਇਸ ਤਰ੍ਹਾਂ ਪੈਂਡਿੰਗ ਹੈ, ਤਾਂ ਮੈਂ ਉਸੇ ਵੇਲੇ ਹੀ ਪਰਸਨਲੀ ਜਿਹਨੂੰ ਕਹਾਂਗੇ ਔਰ ਡੀਸੀ ਆਫਿਸ ਤੋਂ ਦੇਖਿਆ, ਕੋਈ ਇਹਨਾਂ ਅਲਾਟਮੈਂਟ ਨਹੀਂ ਹੋਈ। ਸੋ ਅਲਾਟਮੈਂਟ ਦਾ ਕੋਈ ਵੀ ਰਿਕਾਰਡ ਨਹੀਂ ਸੀ, ਕਿਤੇ ਵੀ ਅਲਾਟਮੈਂਟ ਨਹੀਂ ਹੋਈ ਸੀ, ਨਾ ਕਾਰਪੋਰੇਸ਼ਨ ਅਲਾਟਮੈਂਟ ਸੀ, ਨਾ ਡੀਸੀ ਅਲਾਟਮੈਂਟ ਸੀ। ਸੋ ਘਰ ਦੀ ਪੋਜੀਸ਼ਨ ਅਨਆਥੋਰਾਈਜ਼ਡ ਹੋਣ ਕਰਕੇ ਤੁਰੰਤ ਉਹਦਾ ਮਾਰਕੀਟ ਰੇਟ ਅਸੈਸ ਕਰਾ ਕੇ ਔਰ ਉਹਦਾ ਡਬਲ ਜਿਹੜਾ ਅਮਾਉਂਟ ਹੈ, ਇਹਦੇ ਵਿੱਚ ਦੇਖੋ ਪ੍ਰੋਸੀਜਰ ਹੈ, ਇਹਦੇ ਵਿੱਚ ਅਸੈਸਮੈਂਟ ਕਰਾਉਣੀ, ਘਰ ਦਾ ਨਕਸ਼ਾ ਵੀ ਹੈ ਨਹੀਂ ਸਾਡੇ ਕੋਲ, ਅਸੀਂ ਨਕਸ਼ਾ ਵੀ ਬਣਵਾਇਆ ਉਸ ਵੇਲੇ ਆਪ, ਔਰ ਅਸੈਸਮੈਂਟ ਕਰਕੇ ਉਹਦੇ ਵਿੱਚ ਟਾਈਮ ਲੱਗਦਾ ਹੈ, ਉਹਦੇ ਵਿੱਚ ਟਾਈਮ ਲੱਗਿਆ ਥੋੜ੍ਹਾ, ਅਤੇ ਅਸੀਂ ਉਹਨਾਂ ਨੂੰ ਸਮੇਂ ਸਿਰ ਜਿਹੜਾ ਹੈ ਉਹ ਰਾਤ ਨੂੰ ਜ਼ਰੂਰ ਸਾਢੇ ਦਸ ਵਜੇ ਨੋਟਿਸ ਗਿਆ ਮੇਰੇ ਕੋਲੋਂ, ਮੇਲ ਵੀ ਕੀਤੀ ਗਈ ਹੈ ਉਸ ਤੋਂ ਬਾਅਦ, ਅਤੇ ਉਹਨਾਂ ਨੇ ਅਗਲੇ ਦਿਨ ਪੈਸੇ ਜਮ੍ਹਾਂ ਕਰਾ ਦਿੱਤੇ, ਅੱਧੇ ਘੰਟੇ 'ਚ ਐਨ ਓ ਸੀ ਦੇ ਦਿੱਤਾ ਗਿਆ।
ਲੇਕਿਨ ਦੇਖੀਏ ਦੋ ਹਜ਼ਾਰ ਸਤਾਰਾਂ ਤੇ ਉੱਨੀ ਵਿੱਚ ਕਿਵੇਂ ਐਨਓਸੀ ਜਾਰੀ ਹੋ ਗਈ, ਸਵਾਲ ਖੜੇ ਹੋ ਰਹੇ ਨੇ।
ਸਰ, ਕਿਤੇ ਨਾ ਕਿਤੇ ਜਿੱਦਾਂ
ਹਾਂਜੀ,
ਦੋ ਹਜ਼ਾਰ ਸਤਾਰਾਂ ਤੇ ਉੱਨੀ ਵਿੱਚ ਕਿਵੇਂ ਐਨਓਸੀ ਜਾਰੀ ਹੋਈ ਸੀ?
ਨਹੀਂ, ਦੋ ਹਜ਼ਾਰ ਉੱਨੀ ਦਾ ਐਨ ਓ ਸੀ ਉਹਨਾਂ ਨੇ ਪੇਸ਼ ਕੀਤਾ, ਉਹਦੇ ਵਿੱਚ ਕਾਰਪੋਰੇਸ਼ਨ ਨਾਲ ਕੋਈ ਲੈਣ ਦੇਣ, ਕਾਰਪੋਰੇਸ਼ਨ ਦਾ ਕੋਈ ਲੈਣ ਦੇਣ ਹੈ ਕਿ ਨਹੀਂ, ਉਹ ਉਸ ਸੰਬੰਧੀ ਐਨ ਓ ਸੀ ਜਾਰੀ ਹੋਇਆ। ਉੱਨੀ ਦੇ ਵਿੱਚ ਇਹ ਕੋਠੀ ਅਲਾਟ ਜਿਹੜੀ ਹੈ, ਜੇ ਸਾਡੇ ਵੱਲੋਂ ਕੋਠੀ ਅਲਾਟ ਨਹੀਂ ਹੋਈ, ਸੋ ਇਸ ਕਰਕੇ ਸਾਡੇ ਮੁਲਾਜ਼ਮਾਂ ਵੱਲੋਂ ਕੋਈ ਇਹਦਾ ਐਨ ਓ ਸੀ ਮਤਲਬ ਸਾਡੇ ਵੱਲ ਬਕਾਇਆ ਕੋਈ ਖੜਾ ਖੜਾ ਹੀ ਨਹੀਂ ਸੀ ਉਸ ਵੇਲੇ।
ਸਰ, ਜਿੱਦਾਂ ਗੈਰ ਕਾਨੂੰਨੀ ਤਰੀਕਾ ਵੀ ਉੱਥੇ ਜਿਹੜੀਆਂ ਰੈਜ਼ੀਡੈਂਸ।
ਕਾਰਜਕ੍ਰਮ ਹੋ ਰਿਹਾ ਹੈ, ਦੇਸ਼ ਭਗਤੀ ਦੇ ਗੁਣਗਾਨ ਕੀਤੇ ਜਾਣਗੇ। ਉਸ ਤੋਂ ਬਾਅਦ ਜਿਹੜਾ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਬੱਚੇ ਇੱਥੇ ਪਹੁੰਚ ਰਹੇ ਹੈ, ਕਿਉਂਕਿ ਬੱਚਿਆਂ ਤੋਂ ਹੀ ਸਾਨੂੰ ਇੱਕ ਮੈਸੇਜ, ਸੰਦੇਸ਼ ਜਿਹੜਾ ਹੈ ਸਾਰੇ ਦੇਸ਼ ਭਰ ਦੇ ਵਿੱਚ ਜਾਂਦਾ ਹੈ। ਆਪਣੇ ਮਾਪੇ ਨੂੰ ਜਾ ਕੇ ਦੱਸਦੇ ਹੈ ਕਿ ਅੱਜ ਅਸੀਂ ਉਸ ਅਮਰ ਬਲੀਦਾਨੀ ਦੇ ਘਰ ਜਾ ਕੇ ਆਏ ਹਾਂ, ਜਿਹਨੇ ਛੋਟੇ ਜਿਹੇ ਦੋ ਕਮਰਿਆਂ ਦਾ ਮਕਾਨ ਦੇ ਵਿੱਚ ਉਹ ਰਹਿੰਦੇ ਸੀਗੇ ਤੇ ਇਹਨਾਂ ਨੇ ਦੇਸ਼ ਆਜ਼ਾਦ ਕਰਾਇਆ। ਭਗਤ ਸਿੰਘ ਜੀ ਦੇ ਸਾਥੀ ਸੀਗੇ ਅਤੇ ਭਗਤ ਸਿੰਘ ਜੀ ਉਹਨਾਂ ਦੇ ਹੀ ਨਕਸ਼ੇ ਕਦਮ ਤੇ ਚੱਲਦੇ ਸੀਗੇ। ਸੁਖਦੇਵ ਜੀ ਜਿਹੜੇ ਸੀਗੇ, ਇਹਨਾਂ ਤੇ ਹੀ ਜਿਹੜਾ ਕੇਸ ਸੀਗਾ, ਸਾਂਡਰੇ ਸਰਕਾਰ ਨੇ ਜਿਹੜਾ ਬ੍ਰਿਟਿਸ਼ ਬ੍ਰਿਟਿਸ਼ ਸਰਕਾਰ ਨੇ ਕੇਸ ਪਾਇਆ ਸੀਗਾ, ਉਹ ਸੁਖਦੇਵ ਵਰਸਸ ਅਦਰ ਸੀਗਾ। ਤੇ ਇਸ ਕਰਕੇ ਬੜੀ ਖੁਸ਼ੀ ਦੀ ਗੱਲ ਹੈ, ਹੱਸਦੇ ਹੱਸਦੇ ਫਾਂਸੀ ਦੇ ਫੰਦੇ ਨੂੰ ਇਹਨਾਂ ਨੇ ਚੁੰਮ ਲਿਆ ਤੇ ਅੱਜ ਉਹਨਾਂ ਦਾ ਸ਼ਹੀਦੀ ਦਿਹਾੜਾ, ਹਰ ਪੋਲੀਟੀਕਲ ਪਾਰਟੀ ਦੇ ਲੋਕ, ਹਰ ਧਾਰਮਿਕ ਜਥੇਬੰਦੀਆਂ ਇੱਥੇ ਮੱਥਾ ਟੇਕਣ ਆ ਰਹੀਆਂ।
ਸਰ, ਲੁਧਿਆਣਾ ਦੇ ਰੇਲਵੇ ਸਟੇਸ਼ਨ ਦਾ ਜਿਹੜਾ ਨਾਮ ਹੈ ਉਸ ਦੇ
ਉਹ ਸਾਡੀ ਮੰਗ ਕਾਫੀ ਸਾਲਾਂ ਤੋਂ ਚੱਲ ਰਹੀ ਹੈ ਜੀ। ਪਹਿਲਾਂ ਤਾਂ ਰਸਤੇ ਦੀ ਮੰਗ ਹੈ, ਉਹ ਅਸੀਂ ਹਾਈ ਕੋਰਟ ਦੇ ਵਿੱਚ ਗਏ ਹੋਏ ਹਾਂ। ਹਾਈ ਕੋਰਟ ਤੇ ਜਾਣ ਤੋਂ ਬਾਅਦ ਸਰਕਾਰ ਜਾਗੀ ਹੈ, ਸਰਕਾਰ ਨੇ ਆਪਣੇ ਨੁਮਾਇੰਦੇ ਖੜੇ ਕੀਤੇ ਹੈ ਤੇ ਹੁਣ ਅਗਲੇ ਮਹੀਨੇ ਦੀ ਤਰੀਕ ਹੈ, ਅਰਜੈਂਟ ਤੇ ਕੇਸ ਲੱਗ ਗਿਆ। ਸਾਨੂੰ ਉਮੀਦ ਹੈ ਕਿ ਜਿਹੜੀ ਤਰੀਕ ਇਲੈਕਸ਼ਨਾਂ ਤੋਂ ਪਹਿਲਾਂ ਪਹਿਲਾਂ ਉਹਦੇ ਵਿੱਚ ਕੁਛ ਨਾ ਕੁਛ ਇਹਦਾ ਹੱਲ ਹੋਏਗਾ। ਜੇ ਨਹੀਂ ਹੁੰਦਾ ਤੇ ਫਿਰ ਸਾਨੂੰ ਮਜਬੂਰਨ ਇਸ ਵਾਰ ਆਮ ਆਦਮੀ ਪਾਰਟੀ ਦਾ ਬਾਈਕਾਟ ਕਰਨਾ ਪਊਗਾ।
ਬਲੱਡ ਵੀ ਡੋਨੇਟ ਕੀਤਾ, ਕਿੰਨੇ ਕੁ?
ਹਾਂਜੀ, ਬਲੱਡ ਡੋਨੇਸ਼ਨ ਅਸੀਂ ਹਰ ਸਾਲ ਬਲੱਡ ਡੋਨੇਸ਼ਨ ਕੈਂਪ ਲਾਉਂਦੇ ਹਾਂ ਤੇ ਕਈ ਹੋਰ ਕੈਂਪ ਲੱਗਦੇ ਆ, ਜਿਹਦੇ ਦੰਦਾਂ ਦਾ ਕੈਂਪ ਹੋ ਗਿਆ, ਆਈਜ਼ ਕੈਂਪ ਹੋ ਗਿਆ, ਗੋਡਿਆਂ ਦਾ ਕੈਂਪ ਹੋ ਗਿਆ। ਮਗਰ ਇਸ ਵਾਰ ਅਸੀਂ ਜਿਹੜਾ ਫੋਕਸ ਹੈ ਬਲੱਡ ਕੈਂਪ ਤੇ ਕੀਤਾ, ਕਿਉਂਕਿ ਬਲੱਡ ਹੈ ਜਿਹੜਾ ਇਹ ਮਹਾਦਾਨ ਹੈ, ਬਲੱਡ ਕਿਤੇ ਬਣਾਇਆ ਨਹੀਂ ਜਾ ਸਕਦਾ, ਬਲੱਡ ਇੱਕ ਬਾਡੀ ਟੂ ਬਾਡੀ he transfer ਹੁੰਦਾ। ਇਸ ਕਰਕੇ ਅਸੀਂ ਖੂਨਦਾਨ ਲਾਇਆ।
ਜਿਹੜਾ ਕੈਪਸ਼ਨ ਇਸ ਵਾਰ ਰੱਖੀ ਹੈ, ਮੇਰਾ ਰਕਤ ਅਮਰ ਬਲੀਦਾਨੀ ਕੇ ਨਾਮ, ਕਿਉਂਕਿ ਉਹਨਾਂ ਨੇ ਫਸਦੇ ਹੱਸਦੇ ਹੱਸਦੇ ਫਾਂਸੀ ਦੇ ਫੰਦੇ ਨੂੰ ਚੁੰਮ ਲਿਆ ਕਿ ਅਸੀਂ ਉਹਨਾਂ ਦੇ ਜਨਮ ਦਿਹਾੜੇ ਤੇ ਇੱਕ ਬੋਤਲ ਖੂਨ ਦੀ ਵੀ ਆਪਣੇ ਸਰੀਰ ਚੋਂ ਨਹੀਂ ਦੇ ਸਕਦੇ ਕਿਸੇ ਨੂੰ।